ਜੇਕਰ ਤੁਸੀਂ ਨਾਰਮਲ ਜਿਹੜਾ ਪਾਸਤਾ ਬਣਾ ਕੇ ਖਾ ਕੇ ਬੋਰ ਹੋ ਚੁੱਕੇ ਆ, ਤਾਂ ਇਹ ਡਿਸ਼ ਤੁਹਾਡੇ ਲਈ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਈ ਆ। ਜੇਕਰ ਤੁਸੀਂ ਨਾਰਮਲ ਜਿਹੜਾ ਪਾਸਤਾ ਬਣਾ ਕੇ ਖਾ ਕੇ ਬੋਰ ਹੋ ਚੁੱਕੇ ਆ, ਤਾਂ ਇਹ ਡਿਸ਼ ਤੁਹਾਡੇ ਲਈ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਕਿਹੜੇ-ਕਿਹੜੇ ਇੰਗਰੀਡੀਐਂਟ ਯੂਜ਼ ਹੋਣੇ ਆ ਉਹ ਵੀ ਦੱਸੂੰਗੀ, ਤੇ ਕਿਹੜਾ ਪਾਸਤਾ ਅੱਜ ਆਪਾਂ ਬਣਾ ਰਹੇ ਆ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਉਹ ਦੱਸਦੀ ਆ। ਜਿਹੜਾ ਪਾਸਤਾ ਅੱਜ ਆਪਾਂ ਬਣਾ ਰਹੇ ਆ ਉਹ ਹੈਗਾ White Sauce Pasta, ਜਿਹੜਾ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਆ। ਤੇ ਹਾਂਜੀ, ਤੁਸੀਂ ਉਹਨੂੰ ਘਰੇ ਵੀ ਵਧੀਆ ਤਰੀਕੇ ਨਾਲ ਬਣਾ ਸਕਦੇ ਆ। ਉਹਦੇ ਲਈ ਇੰਗਰੀਡੀਐਂਟਸ ਕਿਹੜੇ-ਕਿਹੜੇ ਚਾਹੀਦੇ, ਬਹੁਤ ਬੇਸਿਕ ਚੀਜ਼ਾਂ ਆ ਜਿਹੜੀਆਂ ਆਪਾਂ ਨੇ ਘਰ ਵਿੱਚ ਅਵੇਲੇਬਲ ਹੁੰਦੀਆਂ ਆ, ਠੀਕ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਆ ਪਾਸਤਾ। ਪਾਸਤਾ ਤੁਸੀਂ ਕਿਸੇ ਵੀ ਟਾਈਪ ਦਾ ਲੈ ਸਕਦੇ ਆ, ਸਪਰਿੰਗ ਵਾਲਾ ਪਾਸਤਾ ਵੀ ਲੈ ਸਕਦੇ ਆ, ਜਿਹਦੇ ਵਿੱਚ ਹੋਲ ਹੁੰਦਾ ਉਹ ਵੀ ਪਾਸਤਾ ਲੈ ਸਕਦੇ ਆ। ਕੋਈ ਵੀ ਟਾਈਪ ਦਾ ਪਾਸਤਾ ਹੋਵੇ, ਤੁਹਾਡਾ White Sauce Pasta ਜਿਹੜਾ ਬਣ ਜਾਣਾ। ਉਸ ਤੋਂ ਬਾਅਦ ਜਿਹੜੀਆਂ ਆਪਾਂ ਨੂੰ ਵੈਜੀਟੇਬਲਸ ਚਾਹੀਦੀਆਂ, ਉਹਦੇ ਵਿੱਚ ਆਪਾਂ ਲਈ ਆ ਗਾਜਰ, ਸ਼ਿਮਲਾ ਮਿਰਚ ਤੇ ਅਨੀਅਨ। ਜਿਹੜੇ ਤੁਸੀਂ ਗਾਜਰ ਆ ਉਹ ਛੋਟੇ-ਛੋਟੇ ਪੀਸ ਕੱਟ ਲੈਣੇ ਆ। ਜਿਹੜੀ ਸ਼ਿਮਲਾ ਮਿਰਚ ਆ, ਜੇਕਰ ਤੁਸੀਂ ਰੈੱਡ, ਗ੍ਰੀਨ, ਯੈਲੋ ਯੂਜ਼ ਕਰਨੀ ਆ, ਕੋਈ ਵੀ ਟਾਈਪ ਦੀ ਤੁਸੀਂ ਜਿਹੜੀ ਆ ਸ਼ਿਮਲਾ ਮਿਰਚ ਯੂਜ਼ ਕਰ ਸਕਦੇ ਆ। ਸੋ ਇਹਨੂੰ ਵੀ ਬਰੀਕ ਬਰੀਕ ਕੱਟ ਲਿਆ ਤੇ ਜਿਹੜਾ ਆ ਪਿਆਜ਼ ਉਹਨੂੰ ਵੀ ਬਰੀਕ ਬਰੀਕ ਕੱਟ ਲਿਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਆ ਕੋਰਨ। ਇਹਦੇ ਵਿੱਚ ਤੁਸੀਂ ਹੋਰ ਵੀ ਵੈਜੀਟੇਬਲਸ ਐਡ ਕਰ ਸਕਦੇ ਆ, ਮਸ਼ਰੂਮ ਵੀ ਐਡ ਕਰ ਸਕਦੇ ਆ, ਓਲਿਵਸ ਵੀ ਐਡ ਕਰ ਸਕਦੇ ਆ, ਜਿਹੜਾ ਤੁਹਾਡਾ ਜੀ ਕਰਦਾ। ਬਟ ਮੈਂ ਤੁਹਾਨੂੰ ਉਹ ਸਬਜ਼ੀਆਂ ਦੱਸੂਗੀ ਜਿਹੜੀਆਂ ਬਹੁਤ ਬੇਸਿਕ ਹੁੰਦੀਆਂ ਆ, ਈਜ਼ੀਲੀ ਮਿਲ ਜਾਂਦੀਆਂ ਆ ਤੇ ਅਵੇਲੇਬਲ ਹੁੰਦੀਆਂ ਆ। ਉਸ ਤੋਂ ਬਾਅਦ ਇਹਦੇ ਵਿੱਚ ਪੈਣਗੇ ਕੋਰਨ, ਬਟਰ ਚਾਹੀਦਾ ਆਪਾਂ ਨੂੰ, ਕਾਲੀ ਮਿਰਚ ਚਾਹੀਦੀ ਆ, ਚਿਲੀ ਫਲੇਕਸ ਚਾਹੀਦੇ ਆ, ਓਰੀਗਾਨੋ ਚਾਹੀਦੇ ਆ। ਚੀਜ਼ ਤੁਸੀਂ ਪਾ ਵੀ ਸਕਦੇ ਆ, ਸਕਿਪ ਵੀ ਕਰ ਸਕਦੇ ਆ, ਤੁਹਾਡੇ ਤੇ ਡਿਪੈਂਡ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਦਾ ਯੂਜ਼ ਕਰਨਾ ਆ, ਦੁੱਧ ਯੂਜ਼ ਕਰਨਾ ਆ ਤੇ ਆਪਾਂ ਨੂੰ ਓਲੀਵ ਆਇਲ ਚਾਹੀਦਾ। ਸੋ ਇਹ ਵਾਲੀਆਂ ਜਿਹੜੀਆਂ ਚੀਜ਼ਾਂ ਆ, ਇਹਨਾਂ ਦੇ ਨਾਲ ਆਪਣਾ White Sauce Pasta ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਇੱਧਰ ਆਪਾਂ ਜਿਹੜਾ ਆ ਪਾਣੀ ਚੜਾ ਦਿੱਤਾ ਸੀ, ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਪਾਸਤਾ, ਤਾਂ ਕਿ ਜਿਹੜਾ ਪਾਸਤਾ ਆਪਣਾ ਬੋਇਲ ਹੋ ਜਾਵੇ। ਹੁਣ ਤੁਸੀਂ ਇਹਦੇ ਵਿੱਚ ਐਡ ਕਰਨਾ ਆ ਥੋੜਾ ਜਿਹਾ ਆਇਲ, ਤਾਂ ਕਿ ਜਿਹੜਾ ਆਪਣਾ ਪਾਸਤਾ ਆ ਉਹ ਨਾਲ ਨਾ ਚਿਪਕੇ। ਤੇ ਇਹਨੂੰ ਜਿਹੜਾ ਤੁਸੀਂ ਅੱਸੀ ਪਰਸੈਂਟ ਹੀ ਕੁੱਕ ਕਰਨਾ ਆ, ਜ਼ਿਆਦਾ ਕੁੱਕ ਨਹੀਂ ਕਰਨਾ, ਸਿਰਫ ਅੱਸੀ ਪਰਸੈਂਟ ਕੁੱਕ ਕਰਨਾ ਆ। ਹੁਣ ਆਪਾਂ ਇਹਦੀ ਜਿਹੜੀ ਆ ਵੈਜੀਟੇਬਲਸ ਆ ਉਹਨੂੰ ਥੋੜਾ ਜਿਹਾ ਸੌਟੇ ਕਰਾਂਗੇ ਬਟਰ ਦੇ ਵਿੱਚ। ਇਹਦੇ ਵਿੱਚ ਕੋਈ ਵੀ ਮਿਰਚ ਨਹੀਂ ਪੈਂਦੀ, ਕੋਈ ਵੀ ਮਸਾਲਾ ਨਹੀਂ ਪੈਂਦਾ ਸੁੱਕਾ, ਸਿਰਫ ਇਹਦੇ ਵਿੱਚ ਜਿਹੜੀ ਆ ਲਾਲ ਮਿਰਚ ਉਹ ਪੈਂਦੀ ਆ ਪੀਸੀ ਹੋਈ, ਤੇ ਕੋਈ ਵੀ ਇਹਦੇ 'ਚ ਹਲਦੀ ਨਹੀਂ ਯੂਜ਼ ਹੁੰਦੀ, ਕੋਈ ਵੀ ਇਹਦੇ 'ਚ ਰੈੱਡ ਚਿਲੀ, ਗ੍ਰੀਨ ਚਿਲੀ ਕੁਛ ਨਹੀਂ ਯੂਜ਼ ਕਰਨਾ ਆਪਾਂ। ਜਸਟ ਆਪਾਂ ਜਿਹੜੇ ਨਾਰਮਲ ਮਸਾਲੇ ਆ ਉਹੀ ਯੂਜ਼ ਕਰਨੇ ਆ। ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਐਡ ਕਰਾਂਗੇ ਬਟਰ, ਤਾਂ ਕਿ ਜਿਹੜੀਆਂ ਆਪਣੀਆਂ ਵੈਜਿਸ ਆ ਉਹਨਾਂ ਨੂੰ ਆਪਾਂ ਸੌਟੇ ਕਰ ਲਈਏ। ਮੈਲਟ ਕਰ ਲਾਂਗੇ ਬਟਰ ਨੂੰ।
ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਸ਼ਿਮਲਾ ਮਿਰਚ, ਕੈਰਟ ਯਾਨੀ ਕਿ ਗਾਜਰ, ਤੇ ਇਹਦੇ 'ਚ ਆਪਾਂ ਐਡ ਕਰਾਂਗੇ ਕੋਰਨ। ਇਹਨਾਂ ਨੂੰ ਤੁਸੀਂ ਬਿਲਕੁਲ ਬਰਾਊਨ ਨਹੀਂ ਕਰਨਾ ਹੈਗਾ, ਜਸਟ ਥੋੜਾ ਜਿਹਾ ਹੀ ਸੋਟੇ ਕਰਨਾ ਆ। ਜੇ ਤੁਹਾਨੂੰ ਲੱਗਦਾ ਵੀ ਬਟਰ ਘੱਟ ਆ ਤਾਂ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਬਟਰ ਹੋਰ ਐਡ ਕਰ ਸਕਦੇ ਆ। ਜਿਵੇਂ ਮੈਨੂੰ ਲੱਗ ਰਿਹਾ ਵੀ ਬਟਰ ਥੋੜਾ ਜਿਹਾ ਘੱਟ ਆ, ਤਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਬਟਰ ਹੋਰ ਐਡ ਕਰ ਲਾਂਗੇ, ਕਿਉਂਕਿ ਇਹਦਾ ਟੇਸਟ ਆ ਜਿਹੜਾ ਬਟਰ ਨਾਲ ਹੀ ਆਉਣਾ ਆ ਪਾਸਤੇ ਦਾ। ਇਹਦੇ ਵਿੱਚ ਆਪਾਂ ਥੋੜਾ ਜਿਹਾ ਸਾਲਟ ਪਾਵਾਂਗੇ ਤਾਂ ਕਿ ਜਿਹੜਾ ਵੈਜਿਸ ਦੇ ਵਿੱਚ ਵੀ ਨਮਕੀਨ ਫਲੇਵਰ ਆਵੇ। ਲਓ ਵੀ, ਆਪਣੀਆਂ ਵੈਜਿਸ ਜਿਹੜੀਆਂ ਹੋ ਗਈਆਂ ਸੌਫਟ, ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ, ਉਸੇ ਪਲੇਟ 'ਚ ਕੱਢ ਲਾਂਗੇ ਜਿਹਦੇ 'ਚ ਆਪਾਂ ਪਹਿਲਾਂ ਇਹ ਵਿੱਚ ਪਾਈਆਂ ਸੀ। ਹੁਣ ਇਸ ਤੋਂ ਬਾਅਦ ਮੇਨ ਆ ਜਿਹੜੀ ਉਹ ਇਹਦੀ ਕਰੀਮ ਆ। ਆਲਵੇਜ਼ ਜਿਹੜੀ ਕਰੀਮ ਆ ਉਹੀ ਨਹੀਂ ਸਹੀ ਬਣਦੀ, ਇਸ ਕਰਕੇ ਜਿਹੜਾ ਆਪਣਾ ਪਾਸਤਾ ਆ ਵਧੀਆ ਨਹੀਂ ਬਣਦਾ। ਸੋ ਅੱਜ ਉਹ ਤੁਹਾਨੂੰ ਬੜੇ ਆਸਾਨ ਤਰੀਕੇ ਨਾਲ ਸਮਝਾਵਾਂਗੇ ਵੀ ਕਿਵੇਂ ਉਹ ਕਰੀਮ ਬਣਾਉਣੀ ਆ ਤੁਸੀਂ। ਮੇਨ ਜਿਹੜੀ ਸਾਰੀ ਟੇਸਟ ਕਹਿ ਸਕਦੇ ਹੋ ਸਾਰਾ ਉਹ ਗ੍ਰੇਵੀ ਦਾ ਹੀ ਆ, ਉਹ ਕਰੀਮ ਜਿਹੜੀ ਆਪਾਂ ਬਣਾਉਣੀ ਆ ਉਹਦਾ ਹੀ ਆ। ਬਾਕੀ ਦਾ ਜਿਹੜਾ ਸਾਰਾ ਬਟਰ ਸੀ ਉਹ ਆਪਾਂ ਇਹਦੇ 'ਚ ਪਾ ਲਾਂਗੇ ਤੇ ਬਟਰ ਨੂੰ ਕਰ ਲਾਂਗੇ ਮੈਲਟ। ਇਹਦੇ ਵਿੱਚ ਜਿਹੜਾ ਮੇਨ ਇਨਗਰੀਡੀਐਂਟ ਆ ਉਹ ਹੈਗਾ ਬਟਰ ਤੇ ਮੈਦਾ, ਜਿਹਦੇ ਨਾਲ ਆਪਣੀ ਕਰੀਮ ਬਣਨੀ ਆ। ਆਪਾਂ ਇਹਦੇ ਵਿੱਚ ਬਟਰ ਦੇ ਹਿਸਾਬ ਨਾਲ ਹੀ ਜਿਹੜਾ ਮੈਦਾ ਪਾਉਣਾ ਆ, ਤਾਂ ਕਿ ਜਿਹੜਾ ਮੈਦਾ ਆਪਣਾ ਉਹ ਥੱਲੇ ਨਾ ਲੱਗੇ। ਸੋ ਹਾਫ ਟਿੱਕੀ ਜਿਹੜੀ ਆਪਾਂ ਬਟਰ ਦੀ ਪਾਤੀ, ਹੁਣ ਇਹਦੇ ਵਿੱਚੋਂ ਹਾਫ ਮੈਦਾ ਆਪਾਂ ਜਿਹੜਾ ਇਹਦੇ ਵਿੱਚ ਪਾਵਾਂਗੇ। ਸਾਰੀਆਂ ਸਬਜ਼ੀਆਂ ਵਗੈਰਾ ਮੈਂ ਧੋ ਲਈਆਂ ਸੀ, ਮੈਦਾ ਵਗੈਰਾ ਛਾਣ ਕੇ ਰੱਖਿਆ ਸੀ। ਇੱਕ, ਦੋ, ਦੋ ਸਪੂਨ ਜਿਹੜੇ ਆਪਾਂ ਮੈਦੇ ਦੇ ਪਾ ਦਿੱਤੇ।
ਤੇ ਮੈਦੇ ਨੂੰ ਜਿਹੜਾ ਆ ਉਹ ਭੁੰਨਣਾ ਆ, ਕੱਚਾ ਨਾ ਰਵੇ ਆਪਣਾ ਮੈਦਾ, ਭੁੰਨਿਆ ਹੋਣਾ ਚਾਹੀਦਾ ਚੰਗੀ ਤਰ੍ਹਾਂ। ਤੇ ਇਹਦੇ ਭੁੰਨੇ ਹੋਣ ਦੀ ਨਿਸ਼ਾਨੀ ਇਹ ਆ ਵੀ ਇਹ ਥੋੜਾ ਥੋੜਾ ਜਿਹੜਾ ਆ ਬਰਾਊਨ ਹੋਣਾ ਸ਼ੁਰੂ ਹੋ ਜਾਣਾ। ਜਦੋਂ ਇਹ ਪ੍ਰੋਪਰ ਬਰਾਊਨ ਜਿਹਾ ਹੋ ਗਿਆ, it means ਜਿਹੜਾ ਤੁਹਾਡਾ ਮੈਦਾ ਆ ਉਹ ਭੁੱਜ ਚੁੱਕਾ ਆ। ਮੈਦਾ ਜਿਹੜਾ ਆਪਣਾ ਭੁੱਜ ਚੁੱਕਾ ਆ, ਕਿਉਂਕਿ ਮੈਨੂੰ ਮੈਦੇ ਦੀ ਜਿਹੜੀ ਆ ਫਰੈਗਨੈਂਸ ਆਉਣ ਲੱਗ ਪਈ ਆ ਕਿ ਮੈਦਾ ਭੁੱਜ ਚੁੱਕਾ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਐਡ ਕਰਾਂਗੇ ਦੁੱਧ, ਜਿਹਦੀ ਇਹ ਗ੍ਰੇਵੀ ਬਣਨੀ ਆ, ਜਿਹਦੀ ਇਹ ਕਰੀਮ ਬਣਨੀ ਆ। ਸੋ ਆਪਣਾ ਜਿਹੜਾ ਆ ਮੈਦਾ ਉਹ ਬਰਾਊਨ ਹੋ ਚੁੱਕਾ ਆ, ਚੰਗੀ ਤਰ੍ਹਾਂ ਭੁੱਜ ਚੁੱਕਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਮੈਂ ਇਹ ਅੱਧਾ ਕਿਲੋ ਤੋਂ ਜ਼ਿਆਦਾ ਦੁੱਧ ਲਿਆ ਆ। ਹੁਣ ਆਪਾਂ ਇਹਨੂੰ ਐਡ ਕਰਾਂਗੇ। ਇਹਦੇ ਵਿੱਚ ਲੰਮਸ ਜਿਹੇ ਨਹੀਂ ਬਣਨੇ ਚਾਹੀਦੇ। ਤੁਸੀਂ ਇਹਨੂੰ ਨਾਲ ਨਾਲ ਚਲਾਉਂਦੇ ਹੀ ਰਹਿਣਾ ਆ। ਹੁਣ ਇਹ ਗਾੜਾ ਹੋਣਾ ਆ, ਇਹਨੂੰ ਸੇਕ ਤੇ ਰੱਖੀ ਰੱਖੋ ਤੇ ਗਾੜਾ ਹੋ ਜਾਊਗਾ। ਗ੍ਰੇਵੀ ਤੁਸੀਂ ਦੇਖੋ ਆਪਣੀ, ਇਹਨੂੰ ਮੈਂ ਸੇਕ ਲਵਾ ਲਿਆ ਤੇ ਆਪਣੀ ਗ੍ਰੇਵੀ ਥਿੱਕ ਹੋ ਚੁੱਕੀ ਆ। ਇਹੀ ਮੇਨ ਹੁੰਦੀ ਆ ਜਿਹਦੇ ਨਾਲ ਵਾਈਟ ਸੌਸ ਤਾਂ ਵਧੀਆ ਲੱਗਦਾ ਆ, ਟੇਸਟੀ ਲੱਗਦਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਲੂਣ। ਲੂਣ ਥੋੜਾ ਜਿਹਾ ਹੀ ਪਾਵਾਂਗੇ ਕਿਉਂਕਿ ਆਪਾਂ ਜਿਹੜਾ ਵੈਜੀਟੇਬਲਸ ਦੇ ਵਿੱਚ ਪਾਇਆ ਸੀਗਾ, ਸੋ ਜਿੰਨਾ ਕੁ ਉਹਨਾਂ 'ਚ ਪਾਇਆ ਸੀ ਉਨਾ ਕੁ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਕਾਲੀ ਮਿਰਚ। ਕਾਲੀ ਮਿਰਚ ਨਾਲ ਵੀ ਜਿਹੜਾ ਇਹਦਾ ਫਲੇਵਰ ਆ ਬਹੁਤ ਵਧੀਆ ਆਊਗਾ। ਹੁਣ ਇਹਨੂੰ ਕਰ ਦਾਂਗੇ ਮਿਕਸ। ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰ ਦਾਂਗੇ ਜਿਹੜੀਆਂ ਆਪਾਂ ਸਬਜ਼ੀਆਂ ਨੂੰ ਸੌਟੇ ਕੀਤਾ ਸੀ ਬਟਰ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਸਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਹਿਲਾਂ ਸਾਰੀਆਂ ਵੈਜੀਟੇਬਲਸ। ਤੇ ਇਹਨੂੰ ਕਰ ਦਾਂਗੇ ਆਪਾਂ ਮਿਕਸ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਚੀਜ਼ ਰੱਖਿਆ ਹੋਇਆ ਸੀ। ਇਹਦੇ ਨਾਲ ਕੀ ਆ, ਆਪਣਾ ਜਿਹੜਾ ਪਾਸਤਾ ਆ ਹੋਰ ਵੀ ਕਰੀਮੀ ਬਣੂਗਾ ਤੇ ਬਹੁਤ ਵਧੀਆ ਫਲੇਵਰ ਆਊਗਾ।
ਲਾਸਟ ਤੇ ਹੁਣ ਆਪਾਂ ਇਹਦੇ ਚ ਐਡ ਕਰ ਦਾਂਗੇ ਕੁੱਕ ਕੀਤਾ ਹੋਇਆ, ਬੋਇਲ ਕੀਤਾ ਹੋਇਆ ਪਾਸਤਾ ਤੇ ਇਹਨੂੰ ਵੀ ਆਪਾਂ ਕਰ ਦਾਂਗੇ ਮਿਕਸ। ਤੇ ਰੈਡੀ ਹੋ ਗਿਆ ਆਪਣਾ white sauce pasta. Chilli flakes ਤੇ ਓਰੀਗਾਨੋ ਜਿਹੜੇ ਆ ਤੁਸੀਂ ਇਹਦੇ ਤੇ ਵੀ ਯੂਜ਼ ਕਰ ਸਕਦੇ ਆ ਤੇ ਜਦੋਂ ਤੁਸੀਂ ਖਾਣਾ ਆ ਉਹਦੇ ਤੇ ਵੀ ਯੂਜ਼ ਕਰ ਸਕਦੇ ਆ, ਕਿਉਂਕਿ ਕਈਆਂ ਨੂੰ ਓਰੀਗਾਨੋ ਜਿਹੜਾ ਪਾਉਣਾ ਉੱਤੇ ਬਹੁਤ ਜ਼ਿਆਦਾ ਪਸੰਦ ਆ। ਸੋ ਤੁਸੀਂ ਉਹ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਯੂਜ਼ ਕਰ ਸਕਦੇ ਆ ਇਹਨੂੰ। ਇਹਨੂੰ ਆਪਾਂ ਚੁੱਲ੍ਹੇ ਤੋਂ ਲਾਹ ਲਿਆ ਸੀ, ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਓਰੀਗਾਨੋ। ਥੋੜੇ ਜਿਹੇ ਇਹਦੇ ਤੇ ਪਾਵਾਂਗੇ ਆਪਾਂ ਚਿਲੀ ਫਲੇਕਸ। ਤੇ ਆਪਣਾ ਵਾਈਟ ਸੌਸ ਪਾਸਤਾ ਜਿਹੜਾ ਰੈਡੀ ਹੋ ਗਿਆ। ਹੁਣ ਆਪਾਂ ਇਹ ਮਹਿਕਦੀਪ ਨੂੰ ਸਰਵ ਕਰਾਂਗੇ, ਕਿਉਂਕਿ ਇਹ ਮਹਿਕਦੀਪ ਦੀ ਫੇਵਰੇਟ ਡਿਸ਼ ਆ। ਮਹਿਕ ਨੂੰ ਜਿਹੜਾ ਵਾਈਟ ਸੌਸ ਪਾਸਤਾ ਬਹੁਤ ਪਸੰਦ ਹੈ, ਮੈਂ ਪਹਿਲਾਂ ਵੀ ਅਕਸਰ ਘਰੇ ਬਣਾਉਂਦੀ ਰਹਿੰਦੀ ਆ। ਤੇ ਹੁਣ ਆਪਾਂ ਮਹਿਕਦੀਪ ਨੂੰ ਪਾ ਕੇ ਪਲੇਟ ਦੇ ਵਿੱਚ ਦਵਾਂਗੇ ਤੇ ਟੇਸਟ ਉਹਨਾਂ ਤੋਂ ਪੁੱਛਾਂਗੇ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਾ। ਤੇ ਜੇਕਰ ਤੁਸੀਂ ਵੀ ਇੰਨੇ ਘੱਟ ਇਨਗਰੀਡੀਅੰਟਸ ਨਾਲ ਬਾਜ਼ਾਰ ਦਾ ਟਾਈਪ, ਕਿਉਂਕਿ ਇਹ ਜ਼ਿਆਦਾਤਰ ਰੈਸਟੋਰੈਂਟਾਂ 'ਚ ਮਿਲਦੇ ਆ, ਕੈਫਿਆਂ ਦੇ ਵਿੱਚ ਮਿਲਦਾ ਪਾਸਤਾ, ਸੋ ਜੇਕਰ ਤੁਸੀਂ ਘਰੇ ਬਣਾ ਕੇ ਖਾਣਾ ਚਾਹੁੰਦੇ ਹੋ ਬਹੁਤ ਹੀ ਘੱਟ ਸਮਾਨ ਦੇ ਵਿੱਚ, ਤਾਂ ਤੁਸੀਂ ਇਸ ਰੈਸਪੀ ਨੂੰ ਫੋਲੋ ਕਰਕੇ ਵਾਈਟ ਸੌਸ ਸੌਸ ਪਾਸਤਾ ਬਣਾ ਸਕਦੇ ਹੋ। ਤੇ ਹੁਣ ਆਪਾਂ ਮਹਿਕਦੀਪ ਨੂੰ ਕਰਦੇ ਹਾਂ ਸਰਵ।
ਲਓ ਵੀ, ਅੱਜ ਬਣਾਇਆ ਸੀਗਾ ਘਰੇ ਵਾਈਟ ਸੌਸ ਪਾਸਤਾ ਤੇ ਇਹ ਮੈਂ ਬਹੁਤ ਚਾਹ ਕੇ ਖਾਂਦਾ ਤੇ ਕਰਦੇ ਹਾਂ ਟੇਸਟ ਫਿਰ। ਇੱਕ ਨੰਬਰ ਮਾਹੌਲ ਆ, ਕੈਫਿਆਂ ਵਾਲਾ, ਰੈਸਟੋਰੈਂਟ ਵਾਲਾ ਸਟਾਈਲ ਜਮਾਂ ਇੱਕ ਨੰਬਰ ਆ, ਜਮਾਂ ਸੇਮ ਚੀਜ਼, ਟੇਸਟ ਸੇਮ ਮਿਲਿਆ। ਵੈਸੇ ਮੈਨੂੰ ਓਰੀਗਾਨੋ ਜ਼ਿਆਦਾ ਪਾ ਕੇ ਖਾਣ ਦੀ ਆਦਤ ਆ, ਪਰ ਮੈਨੂੰ ਲੱਗਦਾ ਮੈਨੂੰ ਪਾਉਣ ਦੀ ਲੋੜ ਨਹੀਂ, ਪਹਿਲਾਂ ਹੀ ਪ੍ਰੋਪਰ ਪਾਇਆ।
ਤੇ I hope ਤੁਹਾਨੂੰ ਵੀ ਰੈਸਪੀ ਵਧੀਆ ਲੱਗੀ ਹੋਊਗੀ ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਜਿਹੜਾ ਘਰੇ ਵਾਈਟ ਸੌਸ ਪਾਸਤਾ ਬਣਾ ਸਕਦੇ ਹੋ, ਕਿਉਂਕਿ ਆਪਾਂ ਦੂਸਰੇ ਪਾਸਤੇ ਖਾ ਖਾ ਕੇ ਵੀ ਬੋਰ ਹੋ ਜਾਂਦੇ ਆ, ਸੋ ਕੁਝ ਡਿਫਰੈਂਟ ਵੀ ਟਰਾਈ ਕਰਨਾ ਚਾਹੀਦਾ। ਤੇ ਜ਼ਰੂਰ ਕਰਿਓ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ thank you so ਮੱਚ, ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੱਤਾ। ਜਲਦੀ ਆਪਣੇ ਦਸ ਕੇ ਸਬਸਕ੍ਰਾਈਬਰ ਇਹਦੇ ਤੇ ਕੰਪਲੀਟ ਹੋਣ ਵਾਲੇ ਆ, ਤੇ ਕਰ ਦਿਓ ਜਲਦੀ ਜਲਦੀ ਦਸ ਕੇ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। Till then, bye bye, good night.